ਕੈਨੇਡਾ ਦੇ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਮਨੁੱਖਤਾ ਦੀ ਸੇਵਾ ਲਈ ਜਾਣੀ ਜਾਂਦੀ ਸੰਸਥਾ ਪਿੰਗਲਵਾੜਾ ਦੀ ਮਾਨਾਂਵਾਲਾ ਬ੍ਰਾਂਚ 'ਚ ਪਹੁੰਚੇ। ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਮਗਰੋਂ ਸੱਜਣ ਪਿੰਗਲਵਾੜਾ 'ਚ ਪਹੁੰਚੇ, ਜਿੱਥੇ ਉਹਨਾਂ ਦਾ ਸੰਸਥਾ ਦੀ ਮੁਖੀ ਬੀਬੀ ਇੰਦਰਜੀਤ ਕੌਰ ਅਤੇ ਪਿੰਗਲਵਾੜਾ ਦੇ ਬੱਚਿਆਂ ਨੇ ਭਰਵਾਂ ਸਵਾਗਤ ਕੀਤਾ। ਸੱਜਣ ਪਿੰਗਲਵਾੜਾ ਵੱਲੋਂ ਨਿਭਾਈ ਜਾ ਰਹੀ ਸੇਵਾ ਤੋਂ ਕਾਫੀ ਪ੍ਰਭਾਵਿਤ ਸਨ ਅਤੇ ਇਹੀ ਕਾਰਨ ਸੀ ਕਿ ਉਹਨਾਂ ਨੇ ਇੱਥੇ ਆ ਕੇ ਸਾਰੇ ਪ੍ਰਬੰਧ ਅਤੇ ਵਿਸ਼ੇਸ਼ਤਾਵਾਂ ਦੇਖਣ ਦੀ ਇੱਛਾ ਜ਼ਾਹਿਰ ਕੀਤੀ ਸੀ। ਪਿੰਗਲਵਾੜਾ 'ਚ ਰਹਿਣ ਅਤੇ ਪੜ੍ਹਨ ਵਾਲੇ ਦਿਵਿਆਂਗ ਬੱਚਿਆਂ ਨੂੰ ਸੱਜਣ ਨੇ ਜਿੱਥੇ ਪਿਆਰ ਦਿੱਤਾ, ਉੱਥੇ ਹੀ ਉਹਨਾਂ ਨੂੰ ਜੀਵਨ ਵਿੱਚ ਕਾਮਯਾਬ ਹੋਣ ਲਈ ਵੀ ਪ੍ਰੇਰਿਤ ਕੀਤਾ।
ਉਹਨਾਂ ਨੇ ਸਕੂਲ ਦੇਖਿਆ, ਫਿਰ ਉਹਨਾਂ ਨੇ ਬਣਾਵਟੀ ਅੰਗ ਕੇਂਦਰ ਦੇਖਿਆ, ਫਿਰ ਉਸ ਬੱਚਾ ਵਾਰਡ ਵੇਖਿਆ। ਇੰਨਾ ਕੋਈ ਟਾਈਮ ਸੀ ਉਹਨਾਂ ਕੋਲ, ਪਰ ਜਿਹੜਾ ਟਾਈਮ ਉਹਨਾਂ ਨੇ ਲਾਇਆ ਬੱਚਿਆਂ ਨਾਲ ਉਹ ਬੜਾ ਲਾਹੇਵੰਦ ਸੀਗਾ। ਤੇ ਬੱਚਿਆਂ ਨੂੰ ਜਿਹੜੀ ਉਹ ਸਿੱਖਿਆ ਦੇ ਕੇ ਗਏ ਆ ਵੀ ਤੁਸੀਂ ਮਹਾਨ ਬਣਨਾ ਹੀ ਹੈ, ਪੜ੍ਹਾਈ ਕਰਨੀ ਹੈ, ਮਿਹਨਤ ਕਰਨੀ ਹੈ। ਇਹ ਨਹੀਂ ਮੈਂ ਹੀ ਮਹਾਨ ਬਣਿਆ, ਸਭ ਮਹਾਨ ਬਣ ਸਕਦੇ ਹੋ ਤੁਸੀਂ, ਬਣਨਾ ਹੀ ਹੈ ਤੁਸੀਂ। ਇਹ ਮੈਂ ਕਿਹਾ ਸਕਦੇ ਹੋ, ਕਹਿੰਦੇ ਨਹੀਂ ਸਕਦੇ ਨਹੀਂ, ਤੁਸੀਂ ਬਣਨਾ ਹੀ ਬਣਨਾ ਤੇ ਤੁਸੀਂ ਮਹਾਨ ਬਣ ਕੇ ਆਉਣ ਵਾਲੀਆਂ ਜਨਰੇਸ਼ਨਸ ਦਾ ਫਿਕਰ ਕਰਨਾ। ਆਰਥਿਕ ਮਦਦ ਉਹਨਾਂ ਦੇ ਜਿਹੜੇ ਮਾਤਾ ਜੀ ਪਿਤਾ ਜੀ ਆਉਣਗੇ ਉਹ ਕਰਨਗੇ। ਉਹ ਸਾਨੂੰ ਕਹਿ ਗਏ ਆ ਕਿ ਮਾਤਾ ਪਿਤਾ ਮੇਰੇ ਆਉਣਗੇ, ਉਹ ਕਰਨਗੇ। ਇਹ ਵੀ ਆਪਣੇ ਮਾਪਿਆਂ ਨੂੰ ਵਡਿਆਈ ਦੇਣ ਵਾਲੀ ਗੱਲ ਹੈ, ਇਹ ਵੀ ਉਹਨਾਂ ਕੋਲ ਸਿੱਖਣ ਦੀ ਗੱਲ ਹੈ।